ਹਾਂਜੀ ਬਾਬਾ ਜੀ।
ਹਾਂਜੀ, ਬੇਨਤੀ ਹੈ ਜੀ ਇਦਾਂ ਵੀ ਆਪਾਂ ਅੱਜ ਪੰਜ ਛੇ ਪਿੰਡਾਂ ਦੇ ਜਿਹੜੇ ਬੰਦੇ ਆ ਇੱਥੇ ਬਾਰਡਰ ਦੇ ਉੱਤੇ ਪਹੁੰਚੇ ਸੀਗੇ ਤੇ ਸਾਨੂੰ ਰਾਤ ਦੀ ਜਿਹੜੀ ਰਿਪੋਰਟ ਮਿਲੀ ਸੀਗੀ ਸਰਕਾਰ ਵੱਲੋਂ ਕਿ ਜਿਹੜਾ ਪਾਣੀ ਪਹਿਲਾਂ ਛੱਡਿਆ ਜਾ ਰਿਹਾ, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਪੰਜ ਛੇ ਪਿੰਡ ਜਿਹੜੇ ਆ ਇਕੱਠੇ ਹੋ ਕੇ ਇੱਥੇ ਬੰਨ੍ਹ ਤੇ ਪਹੁੰਚੇ ਆ ਤੇ ਮੌਕਾ ਆਣ ਕੇ ਵੇਖਿਆ ਅਸੀਂ ਸਾਰੇ ਪਿੰਡਾਂ ਨੇ, ਤੇ ਜਿਹੜਾ ਜਿੰਨਾ ਦਰਿਆ ਰਾਵੀ ਦਰਿਆ ਸੀਗਾ ਉਹ ਬਿਲਕੁਲ ਸਾਡੇ ਬੰਨ੍ਹ ਦੇ ਉੱਪਰ ਹੈ ਇਸ ਵਕਤ, ਤੇ ਬੰਨ੍ਹ ਦੀ ਜਿਹੜੀ ਚੜਾਈ ਆ ਉਹ ਸਿਰਫ ਪੰਦਰਾਂ ਤੋਂ ਸੋਲਾਂ ਫੁੱਟ ਦਾ ਨੱਕਾ ਵਾ ਸਿਰਫ ਜਿਹੜਾ ਰਹਿ ਗਿਆ, ਵੀ ਬਿਲਕੁਲ ਸਿੱਧੀ ਜਿਹੜੀ ਰਾਵੀ ਦਰਿਆ ਹੈ ਉਹ ਸਾਡੇ ਪਿੰਡਾਂ ਦੇ ਵਿੱਚ ਆ ਰਹੀ ਹੈ। ਨਿੱਸੋਕੇ ਤੇ ਸਿੰਘੋਕਿਆਂ ਦੇ ਸੈਂਟਰ ਦੇ ਵਿੱਚੋਂ ਜਿਹੜਾ ਨੱਕਾ ਹੋ ਰਿਹਾ ਤੇ ਇਹਦਾ ਅਸਰ ਜਿਹੜਾ ਉਹ ਅਜਨਾਲੇ ਤੱਕ ਚੱਲੇਗਾ, ਕਿਉਂਕਿ ਅਗਲੇ ਪਾਸੇ ਜ਼ਮੀਨ ਜਿਹੜੀ ਹੈ ਡਾਊਨ ਹੈ, ਸਭ ਤੋਂ ਜ਼ਿਆਦਾ ਡਾਊਨ ਹੈ, ਤੇ ਪਾਕਿਸਤਾਨ ਵਾਲੀ ਸਾਈਡ ਜਿਹੜੀ ਆ ਉੱਚੀ ਹੈ ਜੀ। ਇਸ ਕਰਕੇ ਅਸੀਂ ਅੱਜ ਸੱਤ ਅੱਠ ਪਿੰਡ ਇੱਥੇ ਤੁਸੀਂ ਵੇਖ ਸਕਦੇ ਹੋ ਚਾਰੇ ਪਾਸੇ ਕੈਮਰਾ ਘੁਮਾ ਕੇ, ਤੇ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਇਹਦਾ ਵੇਰਵਾ ਲਿਆ ਵਾ, ਤੇ ਇਹ ਜਿਹੜੀ ਢਾਹ ਜਿਹੜੀ ਆ ਉਹ ਪੂਰੀ ਪ੍ਰੋਪਰ ਲੱਗ ਗਈ ਆ। ਵੇਖੋ ਆ ਜਾਲ ਹੈ ਪਿੱਛੇ, ਇਹ ਬਾਰਡਰ ਹੈ ਜੀ, ਤੇ ਬਾਰਡਰ ਵਾਲਾ ਜਿਹੜਾ ਇਹ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਵਾ ਉਹ ਬਾਰਡਰ ਜਿਹੜਾ ਵਿੱਚ ਡਿੱਗ ਕੇ ਇਹ ਪਿੱਛੇ ਮਸਲਿਆ ਜਾਵੇਗਾ ਇਹਦੇ ਦਰਿਆ ਦੇ ਵਿੱਚ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਧਾਰੀਵਾਲ ਸਾਹਿਬ, ਮੰਤਰੀ ਸਾਹਿਬ ਨੂੰ ਕਿ ਸਾਡੀ ਇੱਥੇ ਆਣ ਕੇ ਬਾਤ ਪੁੱਛੀ ਜਾਵੇ। ਡੀਸੀ ਸਾਹਿਬ ਮੈਡਮ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਥੋੜੇ ਤੋਂ ਥੋੜਾ ਸਮਾਂ ਕੱਢ ਕੇ ਵੀ ਸਾਨੂੰ ਹੁਣੇ ਇੱਥੇ ਜਿਹੜਾ ਵਾ ਸਾਡੇ ਕੋਲ ਉਹ ਹਾਜ਼ਰੀ ਭਰੀ ਜਾਏ ਤੇ ਸਾਡੀਆਂ ਜਿਹੜੀਆਂ ਇਹ ਪੀੜਾਂ ਸੁਣੀਆਂ ਜਾਣ, ਕਿਉਂਕਿ ਸਾਡਾ ਅਜਨਾਲੇ ਤੱਕ ਜੇ ਨੱਕਾ, ਜੇ ਇੱਕ ਬੰਨ ਟੁੱਟਦਾ ਉਹਨੂੰ ਅਸੀਂ ਕਵਰ ਕਰ ਸਕਦੇ ਹਾਂ, ਬੰਨ ਟੁੱਟੇ ਕਵਰ ਕਰ ਸਕਦੇ ਹਾਂ, ਪਰ ਰਾਵੀ ਦਾ ਦਰਿਆ ਦਾ ਜਿਹੜਾ ਨੱਕਾ ਸਿੱਧਾ ਪਿੰਡਾਂ ਨੂੰ ਹੋਣਾ, ਅਸੀਂ ਰਾਵੀ ਨੂੰ ਨਹੀਂ ਡੱਕ ਸਕਦੇ। ਡੱਕ ਸਕਦੀ ਹੈ ਤੇ ਸਰਕਾਰ ਡੱਕ ਸਕਦੀ ਹੈ। ਜੇ ਸਰਕਾਰ ਲੇਟ ਹੁੰਦੀ ਹੈ ਤੇ ਇਹ ਅੱਜ ਦੇ ਸ਼ਾਮ ਤੱਕ ਹੀ ਜਿਹੜਾ ਵਾ ਇਹ ਸਾਡੇ ਪਿੰਡਾਂ ਤੱਕ ਜਿਹੜਾ ਇੰਨਾ ਵੀ ਪਾਣੀ ਜਿਹੜਾ ਵਾ ਉਹ ਪਿੰਡ ਰੋਹੜੂ ਤੱਕ ਜਾਵੇਗਾ। ਇਹ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਵੱਧ ਤੋਂ ਵੱਧ ਸਾਡੀ ਇਹ ਜ਼ਰੂਰਤ ਹੈ ਜਿਹੜੀ ਇਸ ਵਕਤ ਅਸੀਂ ਦਸ ਪਿੰਡ ਇੱਥੇ ਖੜੇ ਹਾਂ, ਸਾਡੀ ਆਣ ਕੇ ਮੁਸ਼ਕਲ ਸੁਣੋ, ਇੱਥੇ ਪਹੁੰਚੋ ਜ਼ਰੂਰ। ਇੱਕ ਵਾਰੀ ਅਸੀਂ ਆਪਣੇ ਵੀਰ ਨੂੰ ਫੇਰ ਕਹਾਂਗੇ ਵੀ ਆਹ ਜਿਹੜਾ ਬਾਰਡਰ ਦਾ ਏਰੀਆ ਇਹ ਚੰਦ ਮਿੰਟਾਂ ਦੇ ਵਿੱਚ ਗੱਲ ਕੀ ਹੈ ਕਿ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਉਹ ਟੁੱਟੇਗਾ ਜੀ। ਇਹ ਜਿਹੜਾ
ਇਹ ਗੁਰਸੇਵਕ ਸਿੰਘ ਜੀ, ਆਪਾਂ ਇਸ ਜਗ੍ਹਾ ਤੇ ਖੜੇ ਆ, ਇਹਦਾ ਪੂਰਾ ਵੇਰਵਾ ਸਾਨੂੰ ਦੱਸੋ ਜੀ।
ਇਹ ਜੀ ਧਰਮ ਪ੍ਰਕਾਸ਼ ਚੌਂਕੀ ਹੈ ਜੀ, ਜਿਹੜੀ ਧਰਮ ਪ੍ਰਕਾਸ਼ ਮੇਨ ਚੌਂਕੀ ਬੀਐਸਐਫ ਦੀ ਹੈ, ਜਿਹੜੀ ਅਸੀਂ ਅਫਸਰਾਂ ਦੇ ਨਾਲ ਵੀ ਗੱਲ ਕੀਤੀ ਆ, ਉਹਨਾਂ ਵੀ ਸਾਨੂੰ ਜਿਹੜਾ ਵਾ ਉਹ ਪਾਣੀ ਵਾਸਤੇ ਅਲਰਟ ਕੀਤਾ ਵਾ ਕਿ ਪਾਣੀ ਉਹ ਵੱਧ ਸਕਦਾ ਹੈ, ਜੇ ਤੁਸੀਂ ਆਪਣੇ ਗਾਵਾਂ ਦਾ ਜਿੰਨਾ ਹੈਗਾ ਉਹ ਪ੍ਰਬੰਧ ਕਰੋ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਤੇ ਮੰਤਰੀ ਸਾਹਿਬ ਨੂੰ ਕਰਦੇ ਆ ਤੇ ਡੀਸੀ ਸਾਹਿਬ ਨੂੰ ਕਰਦੇ ਆ ਵੀ ਜਲਦ ਤੋਂ ਜਲਦ ਜਿਹੜਾ ਵਾ ਉਹ ਸਾਡੇ ਇਸ ਬੰਨ ਤੇ ਪਹੁੰਚੋ ਤੇ ਆਣ ਕੇ ਖੁਦ ਤੁਸੀਂ ਮੌਕਾ ਵੇਖੋ। ਜੇ ਅਗਰ ਸਰਕਾਰ ਲੇਟ ਹੁੰਦੀ ਹੈ, ਇਸ ਗੱਲ ਦੇ ਵਿੱਚ ਸਰਕਾਰ ਲੇਟ ਹੁੰਦੀ ਹੈ, ਕਿਉਂਕਿ ਅਸੀਂ ਬਾਰਡਰ ਦੇ ਕੰਢੇ ਤੇ ਬੈਠੇ ਆ, ਜ਼ਮੀਨਾਂ ਤੇ ਸਾਡੀਆਂ ਕੋਈ ਨਹੀਂ, ਪਰ ਪਿੰਡਾਂ ਦੇ ਪਿੰਡ ਬਰਬਾਦ ਹੋ ਜਾਣਗੇ। ਇਹ ਰਾਵੀ ਦਰਿਆ ਜਿਹੜਾ ਇਹ ਸਿੱਧਾ ਪਿੰਡਾਂ ਦੇ ਵਿੱਚ ਜਾਏਗਾ, ਇਹਦੇ ਵਿੱਚ ਕੋਈ ਵੀ ਆ, ਤੁਸੀਂ ਵੇਖ ਸਕਦੇ ਹੋ ਸਿੱਧੀ ਟੱਕਰ ਜਿਹੜੀ ਹੈ ਇਹ ਦੋਨਾਂ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਗੱਗੋਮਾਹਲ ਅਜਨਾਲੇ ਨੂੰ ਇਹ ਸਿੱਧੀ ਮਾਰ ਵੱਜੇਗੀ। ਇਹਦਾ ਕੋਈ ਵੀ ਰੋਕ ਅੱਗੇ ਨਹੀਂ ਹੈਗਾ ਜੀ, ਸਿਰਫ ਇੱਕੋ ਬੰਨ ਰਹਿ ਗਿਆ ਇਹਦੇ ਪਾਸੇ, ਅਗਲੇ ਪਾਸੇ।
ਇਹ ਗੁਰਚਰਨ ਸਿੰਘ ਜੀ, ਅੱਜ ਕਿਹੜੀ ਤਰੀਕ ਹੈ ਤੇ ਕਿਹੜਾ ਮਹੀਨਾ, ਇਹ ਵੀ ਸਾਰਾ ਚਾਨਣਾ ਪਾ ਦਿਓ।
ਅੱਜ ਤਾਂ ਤਿੰਨ ਤਰੀਕ ਹੈ ਜੀ, ਅੱਜ ਤਿੰਨ ਤਰੀਕ ਦਸਵਾਂ ਮਹੀਨਾ, ਟਾਈਮ ਦਸ ਸਾਢੇ ਦਸ ਵਜੇ ਦਾ ਟਾਈਮ ਹੈ ਜੀ। ਅਸੀਂ ਬਾਰਡਰ ਦੇ ਉੱਤੇ ਖੜੇ ਆ ਇਸ ਵਕਤ ਤੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਪੂਰਾ ਤੁਹਾਨੂੰ ਸਾਡਾ ਵੀਰ ਪੂਰਾ ਕਵਰ ਵਿਖਾ ਦਿੰਦਾ ਵੀ ਕਿੰਨਾ ਨੁਕਸਾਨ ਹੋ ਸਕਦਾ। ਚਲੋ ਜ਼ਮੀਨਾਂ ਦਾ ਤੇ ਨੁਕਸਾਨ ਹੋਇਆ ਹੋਇਆ, ਉਹ ਤੇ ਕੁਝ ਟਾਈਮ ਪਾ ਕੇ ਗਿਆ, ਜੇ ਪਰਿਵਾਰਾਂ ਦੇ ਪਿੰਡਾਂ ਦੇ ਪਿੰਡਾਂ ਦੇ ਪਿੰਡ ਬਰਬਾਦ ਹੋਏ, ਉਹ ਨੁਕਸਾਨ ਜਿਹੜਾ ਬਹੁਤ ਹੈ।
ਇਹਦਾ ਡਾਊਨ ਜਗ੍ਹਾ ਵੀ ਦਿਖਾ ਦਿਓ, ਕਿੰਨੀ ਡਾਊਨ ਜਗ੍ਹਾ ਇਧਰ ਮਗਰਲੇ ਬੰਨੇ।
ਸਰਕਾਰ ਨੂੰ ਸਰਕਾਰ ਨੂੰ ਅਪੀਲ ਕਰਦੇ ਆ ਵੀ ਛੇਤੀ ਤੋਂ ਛੇਤੀ ਜਿੰਨਾ ਵੀ ਮਹਿਕਮਾ ਹੈਗਾ ਉਹ ਐਸ ਮੋਰਚੇ ਦੇ ਉੱਤੇ ਪਹੁੰਚਾਇਆ ਜਾਏ ਤੇ ਸਾਡੇ ਨਾਲ ਗੱਲਬਾਤ ਕਰਕੇ, ਕਿਉਂਕਿ ਅਸੀਂ ਲੋਕਲ ਜਿੰਨੀ ਸੰਗਤ ਆ ਵੀ ਛੇਤੀ ਤੋਂ ਛੇਤੀ ਜਿੰਨਾ ਵੀ ਮਹਿਕਮਾ ਹੈਗਾ ਉਹ ਐਸ ਮੋਰਚੇ ਦੇ ਉੱਤੇ ਪਹੁੰਚਾਇਆ ਜਾਏ ਤੇ ਸਾਡੇ ਨਾਲ ਗੱਲਬਾਤ ਕਰਕੇ, ਕਿਉਂਕਿ ਅਸੀਂ ਲੋਕਲ ਜਿੰਨੀ ਸੰਗਤ ਹੈਗੀ ਆ ਨਾਲ ਉਹਨਾਂ ਦੇ ਸਾਥ ਵੀ ਦਿਆਂਗੇ, ਸਰਕਾਰ ਦੇ ਭਰਪੂਰ ਸਾਥ ਦਿਆਂਗੇ ਜਿੰਨਾ ਦਿੱਤਾ ਗਿਆ। ਸੰਗਤ ਨੂੰ ਵੀ ਅਪੀਲ ਕਰਾਂਗੇ ਅਸੀਂ ਵੀ ਵੱਧ ਤੋਂ ਵੱਧ ਸਾਡੇ ਨਾਲ ਸਾਥ ਦਿਓ ਤੇ ਸਰਕਾਰ ਦਾ ਵੀ ਵੱਧ ਤੋਂ ਵੱਧ ਸਾਥ ਮੰਗਦੇ ਆ ਵੀ ਜਿੰਨਾ ਵੀ ਹੋ ਸਕੇ, ਜਿੰਨੇ ਪਿੱਛੇ ਜਿਹੜੇ ਨੇ ਆਪਣੇ ਬੰਨ ਵੱਜ ਰਹੇ ਆ ਉਹਨਾਂ ਦਾ ਕੋਈ ਵਜੂਦ ਨਹੀਂ ਰਹਿ ਗਿਆ ਜੀ, ਉਹ ਪਿੱਛੇ ਨੇ ਤੇ ਸਾਡਾ ਜਿਹੜਾ ਮੇਨ ਰਾਵੀ ਦਾ ਨੱਕਾ ਵਾ ਉਹ ਇੱਥੋਂ ਖੁੱਲ ਗਿਆ ਵਾ। ਸਾਨੂੰ ਰਾਵੀ ਦਾ ਨੱਕਾ ਜਿਹੜਾ ਅੱਗੇ ਪੱਥਰ ਲੱਗੇ, ਤੋੜੇ ਲੱਗਣ, ਹੁਣ ਤੋਂ ਰੋਕ ਲੱਗੇ, ਜਿਹੜੇ ਪਿਛਲੇ ਨੇ ਉਹ ਅਸੀਂ ਅਪੀਲ ਕਰਦੇ ਆ ਸਰਕਾਰ ਨੂੰ ਵੀ ਬਿਲਕੁਲ ਭਾਵੇਂ ਢਿੱਲੇ ਵੀ ਕੀਤੇ ਜਾਣ ਨੱਕੇ, ਉਹਨਾਂ ਦਾ ਨੁਕਸਾਨ ਫਿਰ ਵੀ ਨਹੀਂ ਹੈਗਾ। ਹੁਣ ਨੁਕਸਾਨ ਜਿਹੜਾ ਵਾ ਇਹ ਸਾਡਾ ਪੂਰਾ ਰਾਵੀ ਦਾ ਜੀ। ਇੰਨੀਆਂ ਹੀ ਬੇਨਤੀਆਂ ਕਰਦੇ ਆ ਸਰਕਾਰ ਨੂੰ, ਅਸੀਂ ਬਾਰ-ਬਾਰ ਇਹੀ ਅਪੀਲ ਕਰਦੇ ਆ ਕਿ ਸਾਡੇ ਕੋਲ ਇੱਥੇ ਚੰਦ ਮਿੰਟਾਂ ਦੇ ਵਿੱਚ ਕੋਈ ਨਾ ਕੋਈ ਅਫਸਰ ਪਹੁੰਚਣ ਤੇ ਸਾਡੇ ਹਾਲਾਤ ਲੈਣ ਜੀ।
ਇਸ ਟਾਈਮ ਤੇ ਅਸੀਂ ਐਕਸ ਸਰਪੰਚ ਇੰਦਰਜੀਤ ਸਿੰਘ ਨਿੱਸੋਕੇ ਅਸੀਂ ਬੇਨਤੀ ਕਰਨੇ ਆ, ਇਹ ਧਰਮ ਪ੍ਰਕਾਸ਼ ਚੌਂਕੀ ਲਾਗੇ ਖੜੇ ਆ। ਇਹਦੇ ਚ ਕੁਲਦੀਪ ਸਿੰਘ ਨੰਬਰਦਾਰ, ਸੰਗੋਕਿਆਂ ਦੇ ਮੋਹਤਬਰ ਆਦਮੀ, ਗੱਗੜ ਦੇ, ਪੰਜ ਗਰਾਈਆਂ ਦੇ ਸਾਰੇ ਖੜੇ ਆ ਇੱਥੇ। ਇਹ ਜਿੱਥੇ ਖੜੇ ਆ ਇਹ ਬਿਲਕੁਲ ਹੀ ਟੁੱਟਣ ਦੇ ਕਿਨਾਰੇ ਤੇ ਆ ਗਿਆ। ਅਸੀਂ ਡੀਸੀ ਸਾਹਿਬ ਤੋਂ ਮੈਡਮ ਨੂੰ ਬੇਨਤੀ ਕਰਦੇ ਆ, ਐਸਡੀਐਮ ਸਾਹਿਬ ਨੂੰ ਵੀ, ਤੇ ਸਾਡਾ ਇਹ ਮੌਕਾ ਵੇਖਿਆ ਜਾਏ ਆਣ ਕੇ ਤੇ ਬੰਨ ਟੁੱਟਣ ਡਿਆ, ਇਹਨੂੰ ਬਚਾਇਆ ਜਾ ਵੀ ਸਕਦਾ। ਜਿਹੜਾ ਪਾਣੀ ਦਾ ਸਾਡੇ ਪਿੰਡ ਨਿਵਾਨ ਦਰਿਆ ਦਾ ਵਹਿਣ ਬਣ ਡਿਆ ਸਾਡੇ ਪਿੰਡਾਂ ਨੂੰ, ਇਹ ਬਚਾਇਆ ਜਾਵੇ। ਸਾਨੂੰ ਫਲੱਡ ਆਉਣਾ ਗੱਲ ਵੱਖਰੀ ਹੈ, ਜਿਹੜਾ ਦਰਿਆ ਦਾ ਮੁਹਾਰੀ ਇੱਧਰ ਹੋਣ ਡਿਆ ਇਹ ਬੰਦ ਕੀਤਾ ਜਾਏ। ਕੁਝ ਸਾਡੇ ਆ ਭਰਾ ਨੇ, ਸਾਡੇ ਸੰਗੋਕਿਆਂ ਦੇ ਵੀਰ ਸਾਡੇ ਖੇਤੀ ਕਰਦੇ ਸੀ ਪਾਰ, ਇਹਨਾਂ ਦੇ ਪੰਜ ਛੇ ਟਰੈਕਟਰ ਫਲੱਡ ਤੋਂ ਪਹਿਲਾਂ ਖੜੇ ਨੇ।
ਤਾਂ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਇਹਨਾਂ ਦੇ ਗਰੀਬਾਂ ਇਹਨਾਂ ਦਾ ਵੀ ਕਿਸਾਨਾਂ ਇਹਨਾਂ ਦਾ ਕਿਸਾਨਾਂ ਦੇ ਟਰੈਕਟਰਾਂ ਦਾ ਵੀ ਹੱਲ ਸੋਚਿਆ ਜਾਵੇ।
ਉਹ ਵੇਖੋ ਜੀ, ਆਹ ਚਿੱਟੇ ਕੋਠੇ ਨਜ਼ਰ ਆ ਰਹੇ ਨੇ ਕੋਠੇ ਬਿਲਕੁਲ।
ਦੱਬੇ ਹੋਏ ਰੇਤਾ 'ਚ।
ਤੇ ਰੇਤਾਂ 'ਚ ਫਸੇ ਨੇ। ਸਰਕਾਰ ਨੂੰ ਇਹਨਾਂ ਦੀ ਵੱਧ ਤੋਂ ਵੱਧ ਨਵੇਂ ਟਰੈਕਟਰ ਖਿਲਾਰੇ ਨੇ, ਇਹਨਾਂ ਦੀ ਅਹ, ਸਰਕਾਰ ਨੂੰ ਹਮਾਇਤ ਕਰਨੀ ਚਾਹੀਦੀ ਹੈ, ਕੰਪ- ਆਪਣਾ ਸ਼ੋਸ਼ ਕੰਪਨੀ ਵਾਲਿਆਂ ਨੂੰ ਹਮਾਇਤ ਕਰਨੀ ਚਾਹੀਦੀ ਹੈ। ਬਾਕੀ ਬੇਨਤੀ ਇਹ ਕਰ ਰਹੇ ਆ ਵੀ ਇਹ ਜਿਹੜਾ ਪਾਣੀ ਅੱਠ ਤਰੀਕ ਤੱਕ ਦੱਸਣ ਡਏ ਨੇ, ਜ਼ਿਆਦਾ ਆਉਣ ਦੀ ਆਸ ਹੈ ਤੇ ਅਸੀਂ ਡਰਨ ਡਏ ਆ ਸਾਰੇ ਲੋਕ ਵੀ ਪਾਣੀ ਜ਼ਿਆਦਾ ਆ ਗਿਆ ਤੇ ਸਾਡਾ ਨੁਕਸਾਨ ਆ। ਅਸੀਂ ਬੇਨਤੀ ਕਰਨੇ ਆ ਵੀ ਤੁਸੀਂ ਸਾਡਾ ਜ਼ਰੂਰ ਆਣ ਕੇ ਅ, ਮਸਲਾ ਹੱਲ ਕੀਤਾ ਜਾਵੇ, ਇਹ ਪਾਣੀ ਬੰਨ ਬੱਧਾ ਜਾਏ। ਬੀਐਸਐਫ ਦੀ ਵੀ ਮਨਜ਼ੂਰੀ ਲਾ ਕੇ ਤਾਰੋਂ ਪਾਰ ਇਹ ਬੰਨ ਟੁੱਟਣ ਡਿਆ, ਬੀਐਸਐਫ ਦੀ ਅ, ਕ- ਮਨਜ਼ੂਰੀ ਲੈ ਕੇ ਇੱਥੇ ਪੱਥਰ ਲੱਗਣਾ ਚਾਹੀਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਫਤਿਹ।